ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਤੇ ਆਏ ਹੋ ਦੇਖੋ ਪੰਜਾਬ ਦੇ ਦਰਿਆਵਾਂ ਦਾ ਫਾਇਦਾ ਵੀ ਪੰਜਾਬ ਨੂੰ ਬਹੁਤ ਹੈ ਬਟ ਐਟ ਦੀ ਸੇਮ ਟਾਈਮ ਜਦੋਂ ਦੇ ਡੈਮਸ ਬਣੇ ਆ ਪਾਣੀ ਦੀ ਵੰਡ ਵੀ ਹੋਈ ਸਾਡੀ ਤੇ ਬਾਕੀ ਸੂਬਿਆਂ ਨੂੰ ਪਾਣੀ ਦਾ ਫਾਇਦਾ ਹੋਇਆ ਸਾਡਾ ਪਾਣੀ ਖੋ ਕੇ ਲੈ ਗਏ ਪਰ ਜਦੋਂ بارشਾਂ ਵਧੀਆਂ ਡੈਮ ਦੇ ਵਿੱਚ ਲੈਵਲ ਵਧਦੇ ਤੇ ਅਨ ਆਰਗੇਨਾਈਜ਼ਡ ਅਨ ਪਲਾਨਡ ਰਿਲੀਜ਼ ਦੇ ਨਾਲ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੁੰਦਾ ਘਟੋ ਘਟ 25 30 ਹਲਕੇ ਬਿਆਸ ਦਰਿਆ ਤੇ ਸਤਲੁਜ ਦਰਿਆ ਤੇ ਘੱਗਰ ਤੇ ਇਫੈਕਟ ਹੁੰਦੇ ਆ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੈਗੀ ਆ ਉਹ ਮੈਂ ਧਿਆਨ ਸਰਕਾਰ ਦਾ ਦਿਓ ਇਹ ਲਿਆਉਣਾ ਚਾਹਨਾ ਕਿ ਅੱਜ ਸਿਚੁਏਸ਼ਨ ਕੀ ਹੈ ਪੰਜਾਬ ਦੇ ਵਿੱਚ ਫਲੱਡਸ ਦੀ ਤੇ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ ਪਿਛਲੀ ਵਾਰ ਵੀ ਜਦ ਫਲੱਡਸ ਆਏ ਤੇ ਮੈਂ 2 ਸਾਲ ਪਹਿਲਾਂ 3 ਦਿਨ ਪਹਿਲਾਂ ਸਰਕਾਰ ਨੂੰ ਕਹਿੰਦਾ ਸੀ ਮੈਂ ਕਿਹਾ ਵੀ ਹੜ੍ਹ ਆ ਜਾਣੇ ਆ ਬੰਨ ਟੁੱਟ ਜਾਣੇ ਆ ਤੁਸੀਂ ਪਾਣੀ ਦਾ ਆਪਣਾ ਵਾਟਰ ਦਾ ਲੈਵਲ ਹਰੀ ਕਿਤੇ ਰਿਲੀਜ਼ ਕਰੋ ਪਰ ਸਰਕਾਰ ਨੇ ਸੁਣੀ ਨਹੀਂ ਫਲੱਡ ਆ ਗਿਆ ਅੱਜ ਵੀ ਮੈਂ ਸਰਕਾਰ ਦੇ ਨੋਟਿਚ ਚ ਲਿਆਉਣਾ ਚਾਹੁੰਦਾ ਕਿ ਪਿਛਲੇ 15-20 ਦਿਨਾਂ ਤੋਂ ਇਹ ਸਮੱਸਿਆ ਚੱਲ ਰਹੀ ਆ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਆ ਉਹ ਵੱਧ ਰਿਹਾ ਪਰ ਕਿਸੇ ਤੇ ਇਸ ਚੀਜ਼ ਦਾ ਕੋਈ ਇਫੈਕਟ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਪਿਛਲੇ 10 ਦਿਨਾਂ ਦੇ ਵਿੱਚ ਬਿਆਸ ਦਾ ਜਿਹੜਾ ਲੈਵਲ ਹੈਗਾ ਉਹ 1600 ਇਹ ਡਿਪਾਰਟਮੈਂਟ ਦਾ ਡਾਟਾ ਮੇਰਾ ਡਾਟਾ ਨਹੀਂ ਮੇਰਾ ਕੰਮ ਸਿਰਫ ਡਾਟੇ ਨੂੰ ਐਨਲਾਈਜ਼ ਕਰਨ ਦਾ 1300 68 ਫੁੱਟ ਪੌਂਗ ਪੌਂਗ ਦਾ ਲੈਵਲ ਸੀਗਾ 1368 ਫੁੱਟ ਕਿਸ ਤੋਂ ਜੀ ਇਹ ਹੈਗਾ 4 ਤਰੀਕ ਦਾ ਠੀਕ ਅੱਜ ਆਪਾਂ 14 ਤੇ ਆਂ ਤੇ 13 ਦੀ ਰਿਪੋਰਟ ਮੇਰੇ ਕੋਲ ਹੈਗੀ ਆ 13 ਦੀ ਰਿਪੋਰਟ ਦੇ ਵਿੱਚ 1377.5 ਹੋ ਗਿਆ 10 ਦਿਨਾਂ ਦੇ ਵਿੱਚ 11 ਫੁੱਟ ਵੱਧ ਗਿਆ ਤੇ 1390 ਡੇਂਜਰ ਲੈਵਲ ਹੈ ਜਿੱਦਣ 1390 ਹੋਇਆ 7 10 87 ਵੀ ਹੋਇਆ ਸਰਕਾਰ BBMP ਨੇ ਪਾਣੀ ਛੱਡਣਾ ਚਾਲੂ ਕਰ ਦੇਣਾ ਤੇ ਪੰਜਾਬ ਨਾਲ ਪਿਛਲੀ ਵਾਰ ਵੀ ਇਹ ਮੈਨਮੇਡ ਫਲਡਸ ਸੀਗੇ ਮੈਂ ਉਦੋਂ ਵੀ ਸੁਚੱਕਿਆ ਸੀ ਤੇ ਅੱਜ ਵੀ ਮੈਂ ਇਹ ਕਹਿਣਾ ਚਾਹ ਰਿਹਾ ਵੀ ਇਹ ਮੈਨ ਮੇਡ ਫਲੱਡ ਸਾਡੀ ਸਿਚੁਏਸ਼ਨ ਹੋਣੀ ਹੈ ਪਿਛਲੇ 15 ਦਿਨਾਂ ਤੋਂ ਚਾਹੇ ਕਨਸਰਨਡ ਐਸਸੀ ਲੈਵਲ ਦੇ ਬੰਦੇ ਹੋਣ ਚਾਹੇ ਕਨਸਰਨਡ ਸਾਡੇ ਇਲਾਕੇ ਦਾ ਡੀਸੀ ਹੋਵੇ ਚਾਹੇ ਕਨਸਰਨਡ ਸੈਕਟਰੀ ਹੋਣ ਤੇ ਕਨਸਰਨਡ ਮਿਨਿਸਟਰ ਹੋਣ ਉਹਨਾਂ ਦੀ ਨੌਲੇਜ 'ਚ ਮੈਂ ਇਹ ਚੀਜ਼ ਲੈ ਕੇ ਆਉਂਦਾ ਰਿਹਾ ਤੇ ਪਿਛਲੇ 3 ਸਾਲਾਂ ਤੋਂ ਮੈਂ MLA ਬਣਿਆ ਤੇ ਮੇਰੀ ਉਹਦੇ ਤੋਂ ਮੈਂ ਇਸ ਪ੍ਰੋਬਲਮ ਚ ਇਲਾਕੇ ਦੀ ਮੇਰੀ ਪ੍ਰੋਬਲਮ ਸੀ ਤੇ ਇਹਦੇ ਚ ਮੈਂ ਇਨਵੋਲਵ ਹੋਇਆ ਪ੍ਰੋਬਲਮ ਵੀ ਐਨਲਾਈਜ਼ ਕੀਤੀ ਤੇ ਸੋਲੂਸ਼ਨ ਵੀ ਸਰਕਾਰ ਨੂੰ ਹਮੇਸ਼ਾ ਦਿੱਤਾ ਕੱਲੀ ਪ੍ਰੋਬਲਮ ਨਹੀਂ ਦਿੱਤੀ ਨਾਲ ਸੋਲੂਸ਼ਨ ਦਿੱਤਾ ਮੈਂ ਇਹਨਾਂ ਦਾ ਡਾਟਾ ਐਨਲਾਈਜ਼ ਕਰਕੇ ਦੱਸਿਆ ਕਿ ਹਰੀਕੇ ਚੋਂ ਪਾਣੀ ਰਿਲੀਜ਼ ਕੀਤਾ ਜਾਵੇ ਜਦ ਤੱਕ ਹਰੀਕੇ ਚੋਂ ਪਾਣੀ ਰਿਲੀਜ਼ ਨਹੀਂ ਹੁੰਦਾ ਇਹ ਪ੍ਰੋਬਲਮ ਸੋਲਵ ਨਹੀਂ ਹੋਣੀ ਸੋ ਮੈਂ ਹਰੀਕੇ ਦਾ ਇਨਫਲੋ ਡਾਟਾ ਤਾਂਕਾ ਆ ਡਾਟਾ ਜਿਹੜਾ ਸ਼ੇਅਰ ਕਰਦੇ ਸਾਰੇ ਆ ਮੈਂ ਹਰੀਕੇ ਦੇ ਵਿੱਚ 20 ਤਰੀਕ ਤੋਂ ਪਿਛਲੀ ਤੋਂ ਪਹਿਲਾਂ 31 ਜੁਲਾਈ ਤੱਕ ਦਾ ਡਾਟਾ ਬਣਾਇਆ ਤੇ 1 ਅਗਸਤ ਤੋਂ 13 ਅਗਸਤ 14 ਅਗਸਤ ਲਾ ਲਓ 13 ਅਗਸਤ 1 ਅਗਸਤ ਤੋਂ 13 ਤੱਕ 13 ਲੱਖ ਕਿਊਸਿਕ ਪਾਣੀ ਹਰੀ ਢਿਲਵਾ ਬਰਾਜ ਤੋਂ ਕ੍ਰੋਸ ਕੀਤਾ 13 ਲੱਖ ਕਿਊਸਿਕ ਪਾਣੀ ਤੇ ਹਰੀ ਕੇ ਚੋਂ ਸਰਕਾਰ ਨੇ ਜਿਹੜਾ ਪਾਣੀ ਰਿਲੀਜ਼ ਕੀਤਾ ਅੱਗੇ ਉਹ ਸਿਰਫ 3 ਲੱਖ ਕਿਊਸਿਕ ਪਾਣੀ ਰਿਲੀਜ਼ ਕੀਤਾ ਤੇ ਨਹਿਰਾਂ ਨੂੰ ਜਿਹੜਾ ਪਾਕਿਸਤਾਨ ਨਾਲ ਨੂੰ 3 ਲੱਖ ਕੀਤਾ ਤੇ ਨਹਿਰਾਂ ਨੂੰ ਵੀ ক্লোਜ਼ ਟੂ 2.5 ਲੱਖ ਕਿਊਸਿਕ ਪਾਣੀ ਕੀਤਾ ਕਿਉਂਕਿ ਸਾਡੀ ਮੈਕਸਮਮ ਨੇਰਾ ਦੀ ਕਪੈਸਿਟੀ 20000 ਤੋਂ 22000 ਦੇ ਵਿੱਚ ਰੇਂਜ ਕਰਦੀ ਆ ਤੇ ਜੇ 22000 ਵੀ ਰਾ ਲਓ ਤਾਂ 35000 ਕਿਊਸਿਕ ਪਾਣੀ ਸਾਡੇ ਕਿਤੇ 3 ਲੱਖ 2.5 ਲੱਖ ਕਿਊਸਿਕ ਪਾਣੀ ਹੋਇਆ ਸੋ ਵੀਰੋ ਕਹਿਣ ਦਾ ਮੇਰਾ ਮਕਸਦ ਇਹ ਆ 13 ਲੱਖ ਕਿਊਸਿਕ ਪਾਣੀ ਆਇਆ ਤੇ 3 ਲੱਖ ਕਿਊਸਿਕ ਪਾਣੀ ਉਹਦੇ ਚੋਂ ਡਾਊਨਸਟ੍ਰੀਮ ਗਿਆ 2.5 ਲੱਖ ਕਿਊਸਿਕ ਪਾਣੀ ਨੇਰਾ ਰਹੀ ਗਿਆ ਟੋਟਲ ਸਿਰਫ 5 ਲੱਖ ਕਿਊਸਿਕ ਪਾਣੀ ਦੀ ਰਿਲੀਜ਼ ਹੋਈ ਆ 13 ਦੇ ਵਿੱਚੋਂ ਤੇ ਬੈਲੈਂਸ ਰਹਿ ਗਿਆ 7 ਲੱਖ ਕਿਊਸਿਕ ਪਾਣੀ ਇਹ 7 ਲੱਖ ਕਿਊਸਿਕ ਪਾਣੀ ਅਸੀਂ ਅਜੇ ਤੱਕ ਰਿਲੀਜ਼ ਨਹੀਂ ਕਰ ਰਹੇ ਮੈਂ ਮੰਤਰੀ ਜੀ ਦੇ ਧਿਆਨ ਚ ਵੀ ਕੱਲ ਲੈ ਕੇ ਆਂਦਾ ਮੁਲਾਕਾਤ ਹੋਈ ਉਹਨਾਂ ਨਾਲ ਵਿਧਾਨ ਸਭਾ ਚ ਵੀ ਬੜੇ ਵਧੀਆ ਤਰੀਕੇ ਨਾਲ ਬੋਲਦੇ ਆ ਮੈਂ ਸਮਝਦਾ ਸੀ ਵੀ ਬੜੇ ਪੋਜ਼ਿਟਿਵ ਹੋਣਗੇ ਕੋਈ ਹੱਲ ਕੱਢਣਗੇ ਸਾਡਾ ਮੈਂ ਕਾਲ ਅਟੈਂਸ਼ਨ ਨੋਟਿਸ ਵੀ ਲਾਇਆ ਸੀ ਆ 14 ਸਤ ਨੂੰ ਵਿਧਾਨ ਸਭਾ ਦੇ ਸੈਸ਼ਨ 'ਚ ਕਿ ਹੜ੍ਹਾਂ ਦੇ ਉੱਤੇ ਤੁਹਾਡੀ ਕੀ ਪਲਾਨਿੰਗ ਆ ਤੇ ਉਹਨਾਂ ਨੇ ਖੜੇ ਹੋ ਕੇ ਕਿਹਾ ਵੀ ਅਸੀਂ ਪੂਰੇ ਪਲਾਨ ਡੈ ਸਾਰੇ ਪ੍ਰਬੰਧ ਕੀਤੇ ਆ ਕੋਈ ਨੁਕਸਾਨ ਨਹੀਂ ਹੋਣ ਦੇ ਆ ਬਾਉਪੁਰ ਦਾ ਬੰਨ ਅੱਜ ਤੋਂ 3 ਦਿਨ ਪਹਿਲਾਂ ਟੁੱਟ ਗਿਆ ਤੋ ਹੀ ਸਾਰੇ ਪ੍ਰੈਸ ਵਾਲੇ ਵੀ ਉਹਨੂੰ ਕਵਰ ਕੀਤਾ ਲੋਸ ਟੂ 6 ਤੋਂ 7000 ਏਕੜ ਦਾ ਨੁਕਸਾਨ ਹੈ ਇਹੋ ਜੇ ਤਿੰਨ ਬੰਨ ਹੋਰ ਕੱਲੇ ਕਪੂਰਥਲੇ ਜ਼ਿਲ੍ਹੇ ਚ ਰਿਸਕ ਤੇ ਚੱਲ ਰਹੇ ਆ ਇਹ ਵੀ ਟੁੱਟ ਜਾਣੇ ਆ ਅੱਜ ਦੀ ਡੇਟ ਚ 122000 ਕਿਊਸਿਕ ਪਾਣੀ ਅੱਜ ਦਾ ਡਾਟਾ ਆ ਢਿਲਵਾਵਾਂ ਚੋਂ ਰਿਲੀਜ਼ ਹੋ ਰਿਹਾ ਢਿਲਵਾਵਾਂ ਦੀ ਜਿਹੜੀ ਗੇਜ ਆ ਉਹਦੇ ਤੇ ਆ ਰਿਹਾ ਉਹ 122000 ਜਾਣਾ ਜਾ ਕਿੱਥੇ ਰਿਹਾ ਲੋਕਾਂ ਦੇ ਖੇਤਾਂ ਚ ਜਾ ਰਿਹਾ ਤਬਾਈ ਮਚਾਈ ਹੋਈ ਆ ਤੇ ਸਰਕਾਰ ਤੁਹਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅੱਜ ਪ੍ਰੈਸ ਕਾਨਫਰੰਸ ਕਿਉਂਕਿ ਹਰ ਅਫਸਰ ਨੂੰ ਦੱਸ ਚੁੱਕਿਆ ਹਰ ਮੰਤਰੀ ਨੂੰ ਦੱਸ ਚੁੱਕਿਆ ਕਨਸਰਨਡ ਡਿਪਾਰਟਮੈਂਟ ਦੇ ਗੋਇਲ ਸਾਹਿਬ ਨੂੰ ਕੱਲ ਦੱਸ ਚੁੱਕਿਆ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣ ਦੀ ਗੱਲ ਕੀਤੀ ਹੈ ਇਸ ਕਰਕੇ ਪ੍ਰੈਸ ਕਾਨਫਰੰਸ ਰੱਖੀ ਆ ਮੁੱਖ ਮੰਤਰੀ ਸਾਹਿਬ ਸ਼ਾਇਦ ਇਹ ਇਸ਼ੂ ਤੁਹਾਡੀ ਨੋਲੇਜ ਚ ਨਾ ਹੋਵੇ ਮੇਰਾ ਫਰਜ ਹੈ ਬਤੌਰ ਐਮਐਲਏ ਉਸ ਇਲਾਕੇ ਦਾ ਕਿ ਤੁਹਾਡੀ ਧਿਆਨ ਚ ਆਵੇ ਸਿਚੁਏਸ਼ਨ ਪੰਜਾਬ ਦੇ ਡੈਮਸ ਦੀ ਕੀ ਆ ਅੱਜ ਤੋਂ 10 ਦਿਨ ਬਾਅਦ ਇੰਨਾ ਪਾਣੀ ਹੋਣਾ ਕਿ ਸਾਡੇ ਤੋਂ ਪਾਣੀ ਕੰਟਰੋਲ ਨਹੀਂ ਕੀਤਾ ਜਾਣਾ ਮੈਨੂੰ ਨਹੀਂ ਪਤਾ ਤੁਹਾਡੇ ਮੰਤਰੀ ਨੇ ਤੁਹਾਡੇ ਸੈਕਟਰੀ ਕਨਸਰਨਡ ਨੇ ਤੁਹਾਨੂੰ ਇਸ ਚੀਜ਼ ਬਾਰੇ ਦੱਸਿਆ ਕੀ ਸਿਚੁਏਸ਼ਨ ਕੀ ਮੈਂ ਤੁਹਾਨੂੰ ਦੱਸਣਾ ਚਾ ਰਿਹਾ ਬੀਬੀਐਮਬੀ ਡੇਲੀ 90000 ਕਿਊਸਿਕ ਪਾਣੀ ਰਿਲੀਜ਼ ਕਰਕੇ ਬਿਆਸ ਦਰਿਆਚਾਰਿਆ ক্লোਜ਼ ਟੂ ਕੱਲ ਦੀ ਰਿਲੀਜ਼ ਜੇ ਮੈਂ ਗੱਲ ਕਰਾਂ ਹਰੀਕੇ ਹਰੀਕੇ ਤੋਂ 90000 ਕਿਊਸਿਕ ਦੇ ਅਪ੍ਰੋਕਸੀਮੇਟਲੀ ਸੀ ਤੇਰਾ ਨਾ 90000 ਕਿਊਸਿਕ ਇਨਫਲੋ ਸੀ 56000 ਕਿਊਸਿਕ ਆਊਟ ਹੋ ਸਕੇਗਾ ਚੱਕੀਆਂ ਚੱਕੀਆਂ ਉਹਨਾਂ ਨੂੰ ਕਹਿੰਦੇ ਆ ਜਿਹੜੀਆਂ ਅਨ ਕੰਟਰੋਲਡ ਨਹਿਰਾਂ ਜਿਨ੍ਹਾਂ ਤੇ ਜਦੋਂ ਹਿਮਾਚਲ ਚ ਮੀਂਹ ਪੈਂਦਾ ਉਹਨਾਂ ਚੋਂ ਪਾਣੀ ਬਿਆਸ ਦਰਿਆ ਚ ਆਉਂਦਾ ਸੱਤ ਤੋਂ 70000 ਤੱਕ ਬੀਵੀਐਮਪੀ ਨੇ ਰਿਲੀਜ਼ ਕਰਨਾ ਹੀ ਹੈ ਕਿਉਂਕਿ ਨਾ ਇਨਫਲੋ ਆ ਰਿਹਾ ਤੇ ਡੈਮ ਸਿਰਫ 10 ਫੁੱਟ ਰਹਿ ਗਿਆ ਅਗਲੇ 10ਾਂ ਦਿਨਾਂ ਚ ਡੈਮ ਪਰ ਜਾਣਾ ਜੇ ਆਪਾਂ ਸਾਰਿਆਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਆਲਰਟ ਲੱਗਿਆ ਹੋਇਆ ਆ ਮੀਆਂ ਦਾ ਜਦੋਂ ਪਾਣੀ 60 70 ਹਜ਼ਾਰ ਕਿਊਸਿਕ ਆਇਆ ਉਹ ਕੰਟਰੋਲ ਨਹੀਂ ਹੋਣਾ ਦਰਿਆ ਲੋਕਾਂ ਲੋਕਾਂ ਦੇ ਜਿਹੜੇ ਖੇਤ ਆ ਜਿਨ੍ਹਾਂ ਤੇ ਬੰਨ ਲੱਗੇ ਹੋਏ ਉਹ ਦਰਿਆ ਦਾ ਲੈਵਲ 6 6 7 7 ਫੁੱਟ ਵੱਧ ਚੁੱਕਿਆ ਕੱਲ ਰਾਤ ਤੋਂ ਅੱਜ ਚ ਹੀ 1 ਫੁੱਟ ਲੈਵਲ ਵੱਧ ਚੁੱਕਿਆ ਸੋ ਮੈਂ ਇਹ ਬੇਨਤੀ ਕਰਨੀ ਚਾਹੁੰਗਾ ਮੁੱਖ ਮੰਤਰੀ ਸਾਹਿਬ ਤੁਹਾਨੂੰ ਘਟੋ ਘਟੇ ਹੈਲੀਕਾਪਟਰ ਤੇ ਜਾ ਕੇ ਢੇੜਾ ਹੀ ਮਾਰਿਆ ਹੋ ਪਰਬੰਦਾ ਬਾਰੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਕਿਤੇ ਕੋਈ ਬ੍ਰੀਚ ਹੋਵੇ ਜੇ ਤਾਂ ਉਹ ਨਾਲ ਦੇ ਨਾਲ ਉਹਨੂੰ ਬੰਨ ਰਿਆ ਜਾਵੇ ਤੇ ਵਿਚਾਰ ਇਹਦਾ ਨਹੀਂ ਤਾਂ ਪਾਣੀ ਦੇ ਪ੍ਰੈਸ਼ਰ ਦੇ ਨਾਲ ਉਹ ਬ੍ਰੀਚ ਵੱਧਦੀ ਜਾਂਦੀ ਹੈ ਸਰਕਾਰ ਨੇ ਕਈ ਸੌ ਕਰੋੜ ਦੱਸੇ ਵੀ ਅਸੀਂ ਬੰਦੋਬਸ ਕੀਤਾ ਮੈਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਦਾ ਜੇ ਕਿਤੇ 5000 ਕਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦੇ 5000 ਕਟਾ ਤੇ ਜੇ ਕਿਤੇ 100 ਕ੍ਰੇਟ ਕ੍ਰੇਟ ਹੁੰਦੇ ਆ ਤਾਰਾਂ ਦੇ ਜਾਲ ਜਿਨ੍ਹਾਂ 'ਚ ਕੱਟੇ ਭਰ ਕੇ ਆਪਾਂ ਪਈ ਦੀ ਅਬਰੀਚ ਕਰੀ ਦੀਆ ਮੈਂ ਕਹਿੰਨਾ 50 ਕ੍ਰੇਟ 100 ਵੀ ਛੱਡ ਦਿਓ 50 50 ਕ੍ਰੇਟ ਵੀ ਕਿਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਰਿਆਂ ਬਣੇ ਹੋਣ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ ਦੋ ਆ ਮਿੰਟ ਦੋ ਘੰਟੇ ਆਜ ਤੇ ਮੈਂ ਚੁੱਪ ਕਰ ਜੂੰਗਾ ਬੋਲੂਗਾ ਨਹੀਂ ਪ੍ਰਬੰਧ ਫਲੱਡ ਨੂੰ ਕੰਟਰੋਲ ਕਰਨ ਦੇ ਜ਼ੀਰੋ ਆ ਨੈਗਲੀਜੈਂਸ ਐਂਡ ਇਨਕੰਪੀਟੈਂਸ ਹੈ ਯਾ ਡਿਪਾਰਟਮੈਂਟ ਮੈਂ ਮੰਤਰੀ ਨੂੰ ਸਾਹਿਬ ਨੂੰ ਮਿਲਿਆ ਉੱਥੇ ਇੱਕ ਅਫਸਰ ਬੈਠੇ ਸੀ ਉਹ ਕਹਿੰਦੇ ਜੀ ਅਸੀਂ ਸੈਕਟਰੀ ਸਾਹਿਬ ਨੂੰ ਪੁੱਛਾਂਗੇ ਕਰਨਾ ਕੀ ਆ ਮੰਤਰੀ ਜੀ ਕਹਿੰਦੇ ਮੈਂ ਸੈਕਟਰੀ ਨੂੰ ਪੁੱਛੂਗਾ ਮੈਂ ਕਾਦੇ ਮੰਤਰੀ ਜੀ ਨੇ ਪੁੱਛਣਾ ਸੈਕਟਰੀ ਨੂੰ ਤੇ ਜਿਹੜੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਲੈਵਲ ਦੇ ਬੰਦੇ ਇੱਕ ਆਈਐਸ ਨੂੰ ਪੁੱਛ ਕੇ ਡਿਸੀਜਨ ਲੈਣਗੇ ਪਾਣੀਆਂ ਦਾ ਕੀ ਕਰਨਾ ਡੈਮ ਕਿਦਾਂ ਚਲਾਉਣੇ ਆ ਇਹ ਮੈਨ ਮੇਡ ਡਿਸੀਜਨ ਕੰਮ ਚੱਲ ਰਿਹਾ ਮੈਨ ਮੇਡ ਪਤਾ ਨਹੀਂ ਅਫਸਰ ਦਾ ਇੰਟਰਸਟ ਹੈ ਡਿਪਾਰਟਮੈਂਟ 'ਚ ਨਹੀਂ ਹੈ ਉਹਨੇ ਕਾਲ ਕੀ ਲੈਣੀ ਆ ਸਿਰ ਪਾਣੀਆਂ ਦਾ ਕੰਟਰੋਲ ਆਫ ਵਾਟਰ ਕੰਟਰੋਲ ਆਫ ਵਾਟਰ ਦਾ ਬਹੁਤ ਅਹਿਮ ਮੁੱਦਾ ਆ ਤੇ ਪੰਜਾਬ ਦੀ ਤਬਾਹੀ ਨਾਖਰੀ ਆ ਆਪਾਂ ਪਿਛਲੀ ਵਾਰ ਵੀ ਲੋਕਾਂ ਨੂੰ ਡੋਬਿਆ ਤਬਾਹੀ ਕੀਤੀ ਮਜ਼ਰੂਕ ਨਾ ਤੁਸੀਂ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ 70 70000 ਰੁਪਏ ਕਿੱਲੇ ਦਾ ਝੋਨੇ ਦਾ ਨੁਕਸਾਨ ਹੋ ਗਿਆ ਅੱਜ ਅੱਗੇ ਹੋਰ ਹੋਣਾ 7000 ਰੁਪਏ ਦੇ ਦੇਣੇ ਹੋ ਸੀ ਕੰਪਨਸੇਸ਼ਨ ਮੇਰੇ ਇਲਾਕੇ 'ਚ 40 ਕਰੋੜ ਰੁਪਏ ਕੰਪਨਸੇਸ਼ਨ ਬਣੀ ਸੀ 4 ਕਰੋੜ ਨਹੀਂ ਵੰਡੀ ਗਈ ਇਦਾਂ ਹੀ ਸਾਰੇ ਪੰਜਾਬ ਦੇ ਵਿੱਚ ਹੋਇਆ ਮੈਂ ਤਾਂ ਜਿੰਨੇ ਐਮ.ਐਲ.ਏ. ਦਰਿਆਵਾਂ ਦੇ ਨਾਲ ਜਿਨ੍ਹਾਂ ਦੀ ਕੌਨਸਟਿਟੂਐਂਸੀਆਂ ਲੱਗਦੀਆਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੇ ਤੁਹਾਨੂੰ ਐਮਐਲਏ ਬਣਾਇਆ ਤੇ ਘਟੋ ਘਟੇ ਇਸ਼ੂ ਤੇ ਆਵਾਜ਼ ਤੇ ਚੱਕੋ ਭਾਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਹੋ ਜਿਨ੍ਹਾਂ ਦੇ ਪੰਜਾ ਸੱਤਾਂ ਦਿਨਾਂ ਤੋਂ ਖੇਤਾਂ ਦੇ ਵਿੱਚ ਲੋਕਾਂ ਦੇ ਪਾਣੀ ਤੁਰਿਆ ਫਿਰਦਾ ਤੁਸੀਂ ਬੋਲ ਵੀ ਨਹੀਂ ਸਕਦੇ ਸਰਕਾਰ ਨੂੰ ਦੱਸ ਵੀ ਨਹੀਂ ਸਕਦੇ ਤੇ ਫਿਰ ਉਸ ਐਮਐਲਏ ਰਹਿਣ ਦਾ ਕੀ ਫਾਇਦਾ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਆਪਣੇ ਐਮਐਲਏ ਨੂੰ ਕੋ ਬੋਲੋ ਸੋਲੂਸ਼ਨ ਦਿਓ ਸਰਕਾਰ ਨੂੰ ਸੋਲੂਸ਼ਨ ਮੈਂ ਦਿੰਨਾ ਸਿੰਪਲ ਸੋਲੂਸ਼ਨ ਇਹ ਆ ਜਿੰਨਾ ਪਾਣੀ ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਮਾਨਾ ਜਿਉਂ ਨਹੀਂ ਕਰਨੀ ਨਾ ਸਾਡੇ ਲੋਕਾਂ ਨੇ ਤਾਂ ਜ਼ਿੰਮੇਦਾਰੀ ਇੰਟੈਲੀਜੈਂਸ ਚਾਲੂ ਕੀਤੀ ਆ ਰੋਜ਼ ਸ਼ਾਮ ਨੂੰ ਦਰਿਆ ਦਾ ਲੈਵਲ ਨਾਪਦੇ ਆ ਵੀ ਕੱਲ ਕੀ ਸੀ ਤੇ ਅੱਜ ਕੀ ਆ ਕਿੰਨਾ ਪਾਣੀ ਫਲੋ ਕਰ ਰਿਹਾ ਜ਼ਿੰਮੇਦਾਰਾਂ ਦੇ ਵਟਸਐਪ ਦੇ ਗਰੁੱਪ ਬਣਿਓ ਉਹਨਾਂ ਨੂੰ ਪਤਾ ਹੁੰਦਾ ਹਰੀਕੇ ਤੋਂ ਕਿੰਨਾ ਡਿਸਚਾਰਜ ਹੋ ਰਿਹਾ ਪੌਂਚੋ ਕਿੰਨਾ ਰਿਲੀਜ਼ ਹੋ ਰਿਹਾ ਢਿਲਵਾਵਾਂ ਚੋਂ ਕਿੰਨਾ ਪਾਣੀ ਆ ਤੇ ਡਿਪਾਰਟਮੈਂਟ ਨੂੰ ਨਹੀਂ ਪਤਾ ਆ 13 ਲੱਖ ਕਿਊਸਿਕ ਪਾਣੀ ਦਾ ਹਿਸਾਬ ਜਿਹੜਾ ਐਡੀਸ਼ਨਲ 7 ਤੋਂ 9 ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਹੈਗਾ ਉਹਦਾ ਹਿਸਾਬ ਦਿਓ 7 ਤੋਂ 9 ਲੱਖ ਕਿਊਸਿਕ ਮੈਂ ਦੱਸਣਾ ਚਾਹੁੰਦਾ ਹੁੰਨਾ ਹੁੰਦਾ ਕਿੰਨਾ ਜਿਹੜੀਆਂ ਰਾਜਸਥਾਨ ਨੂੰ ਨੇੜਾਂ ਜਾਨੀਆਂ ਨਾ ਉਹਨਾਂ ਦੇ ਵਿੱਚ 25 ਹਜ਼ਾਰ ਕਿਊਸਿਕ ਪਾਣੀ ਹੁੰਦਾ ਜੇ 1 ਮਹੀਨੇ ਦਾ ਉਹਨਾਂ ਦਾ ਪਾਣੀ ਲੋਕਾਂ ਦੇ ਖੇਤਾਂ ਚ ਤੁਰਿਆ ਫਿਰਦਾ ਸੋਚੋ ਕਿੰਨਾ ਪਾਣੀ ਆ ਇਹ 9 ਲੱਖ ਕਿਉ ਸਿੱਕੇਗਾ ਪਾਣੀ ਮੈਨੂੰ ਸਰਕਾਰ ਦੱਸੇ ਇਹਦਾ ਸੋਲੂਸ਼ਨ ਕੀ ਕੱਢਣਾ ਜੇ ਤੁਸੀਂ ਅੱਜ ਤੋਂ ਵੀ ਸੋਲੂਸ਼ਨ ਨਹੀਂ ਕੱਢਣਾ ਚਾਹੂ ਕਰਦੇ ਤੇ ਅੱਜ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰਿਆਂ ਬੰਨਾਂ ਦੇ ਵਿੱਚ ਪਟਾਕੇ ਪੈਣੇ ਆ ਤੇ ਮਗਰੋਂ ਤੁਹੀ ਅਫਸੋਸ ਕਰਨ ਪਹੁੰਚ ਜਾਣਾ ਉੱਥੇ ਵੀ ਬੜਾ ਮਾੜਾ ਹੋਇਆ ਇਹ ਕੁਦਰਤੀ ਨਹੀਂ ਆ ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ ਇਹ ਮੈਨੂਮੇਡ ਸਿਚੁਏਸ਼ਨ ਹੈਗੀ ਆ ਇਹਦੇ ਤੇ ਸਰਕਾਰ ਮੁੱਖ ਮੰਤਰੀ ਸਾਹਿਬ ਅਇ ਤੋਂ ਕੋ ਸਮੇਂ ਬਾਅਦ ਤੁਹਾਡੀ ਕੈਬਨਿਟ ਦੀ ਮੀਟਿੰਗ ਆ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਉਸ ਕੈਬਨਿਟ ਦੀ ਮੀਟਿੰਗ ਚ ਕਨਸਰਨਡ ਮਨਿਸਟਰ ਨੂੰ ਪੁੱਛੋ ਇਹਦੇ ਤੇ ਕਰਨਾ ਕੀ ਆ ਨਹੀਂ ਤਾਂ ਆਪ ਜੀੜਾ ਮਾਰ ਕੇ ਉਹ ਤੁਹਾਨੂੰ ਰਿਐਲਿਟੀ ਪਤਾ ਕਰੇ ਪਤਾ ਲੱਗੇ ਰੀਲੀਜ਼ ਆਫ ਕਨਸਿਸਟੈਂਟ ਵਾਟਰ ਜਦ ਤੱਕ ਹਰੀਕੇ ਚੋਂ ਅਸੀਂ ਰੀਲੀਜ਼ ਨਹੀਂ ਕਰਾਂਗੇ 19 ਦੇ ਤੱਕ ਇਹ ਸੋਲੂਸ਼ਨ ਨਹੀਂ ਹੋਏਗਾ ਦੂਸਰੀ ਚੀਜ਼ ਅੱਜ ਜਿਹੜਾ ਇੱਕ ਫਾਇਦਾ ਸਾਨੂੰ ਹੋ ਰਿਹਾ ਕਿ ਅੱਜ ਸਤਲੁਜ ਦੇ ਵਿੱਚ ਪਾਣੀ ਨਹੀਂ ਹੈਗਾ ਸਤਲੁਜ ਦੇ ਵਿੱਚ ਜਿਹੜਾ ਪਾਖੜਾ ਆ ਉਹਦਾ ਲੈਵਲ ਅੱਜ ਦੀ ਡੇਟ ਦੇ ਵਿੱਚ 1650 ਫੁੱਟ ਆ 1680 ਫੁੱਟ ਉਹਦਾ ਡੇਂਜਰ ਲੈਵਲ ਹੈ ਤੇ ਜੇ ਉਹ ਵੀ ਦਸਾਂ ਦਿਨਾਂ ਦੇ ਵਿੱਚ ਭਰ ਗਿਆ ਤੇ ਸਤਲੁਜ ਵੀ ਰੀਲੀਜ਼ ਕਰੇਗੀ ਪਾਣੀ ਬਿਆਸ ਵੀ ਬਿਆਸ ਵੀ ਰਿਲੀਜ਼ ਹੋਏਗਾ ਪਾਣੀ ਤੇ ਪਾਣੀ 32 ਕੰਟਰੋਲ ਨਹੀਂ ਹੋਣਾ ਪਹਿਲਾਂ ਤੁਸੀਂ ਉੱਤੇ ਵਾਲੇ ਡੋਬੇ ਫਿਰ ਤੁਸੀਂ ਥੱਲੇ ਫਰੋਜ਼ਪੁਰ ਵਾਲੇ ਡੋਬੇ ਸੋ ਅੱਜ ਵੀ ਸਮੇ ਹੈਗਾ ਇਹਨੂੰ ਕੰਟਰੋਲਡ ਤਰੀਕੇ ਦੇ ਨਾਲ ਪਾਣੀ ਰਿਲੀਜ਼ ਕੀਤਾ ਜਾਵੇ ਸੋ ਮੈਂ ਆਸ ਕਰਦਾ ਕਿ ਸਰਕਾਰ ਮੁੱਖ ਮੰਤਰੀ ਸਾਹਿਬ ਇਸ ਚੀਜ਼ ਤੇ ਧਿਆਨ ਦੇਣ ਤੇ ਇਹ ਅੱਜ ਵੀ ਲੋਕਾਂ ਨੂੰ ਬਚਾਇਆ ਜਾ ਸਕਦਾ ਵੀਰ ਗੱਲ ਇਹ ਆ ਟੋਲ ਫ੍ਰੀ ਨੰਬਰਾਂ ਨਾਲ ਕੀ ਹੋਣਾ ਲੋਕਾਂ ਨੂੰ ਦਿਖਦਾ ਨਹੀਂ ਕਿ ਵੀ ਕਿੰਨਾ ਪਾਣੀ ਵੱਧ ਰਿਹਾ ਦਿੱਲੀ ਪਾਣੀ ਵਧ ਰਿਹਾ ਡੀਸੀ ਕੰਸਰਨ ਨੂੰ ਮੈਂ ਇਨਫੋਰਮੇਸ਼ਨ ਦੇ ਰਿਹਾ ਲੋਕ ਇਨਫੋਰਮੇਸ਼ਨ ਦੇ ਰਿਹਾ ਬਟ ਡੀਸੀ ਦੀ ਵੀ ਚੱਲਦੀ ਨਹੀਂ ਡੀਸੀ ਵੀ ਇਨਫੋਰਮੇਸ਼ਨ ਹੀ ਦੇ ਸਕਦਾ ਉਹ ਇਨਫੋਰਮੇਸ਼ਨ ਦੇ ਦੇ ਦਿੰਦਾ ਉੱਤੇ ਅੱਗੇ ਡਿਸੀਜਨ ਕੋਈ ਨਹੀਂ ਜੇ ਡੀਸੀ ਦੀ ਗਲਤੀ ਨਹੀਂ ਮੈਂ ਮੰਨਦਾ ਗੱਲ ਚੰਡੀਗੜ੍ਹ ਤੋਂ ਬਹਿ ਕੇ ਇਹ ਡਿਪਾਰਟਮੈਂਟ ਨਹੀਂ ਚਲਾਇਆ ਜਾ ਸਕਦਾ ਮੈਂ ਕਹਿੰਦਾ ਤੁਸੀਂ ਬੰਨ ਟੁੱਟ ਗਿਆ ਤੁਸੀਂ ਬੰਨੀ ਬਾਉਪੁਰ ਬੰਨ ਟੁੱਟਿਆ 4 ਦਿਨ ਹੋ ਗਏ ਹਰ ਪੱਤਰਕਾਰ ਗਿਆ ਉੱਥੇ ਕੀ ਸਰਕਾਰ ਦੇ ਮੰਤਰੀ ਸਾਹਿਬ ਗਏ ਉੱਥੇ ਕੀ ਸਰਕਾਰ ਦੇ ਸੈਕਟਰੀ ਗਏ ਉੱਥੇ ਕੋਈ ਚੀਫ ਇੰਜੀਨੀਅਰ ਲੈਵਲ ਦਾ ਬੰਦਾ ਗਿਆ ਉੱਥੇ ਸੋ ਗੱਲ ਇਹ ਆ ਦਿਸ ਨੀਡਸ ਟੂ ਬੀ ਟੇਕਨ ਸੀਰੀਅਸਲੀ ਜਦੋਂ ਜਿਹੜਾ ਮਿਲਿਓ ਦੀ ਕਾਰਵਾਈ ਕੰਪਲੀਟ ਦੇਤੀ ਆ ਬਾਅਦ ਚ ਉਹਨਾਂ ਨੇ ਕਿਹਾ ਵੀ ਚੈੱਕ ਕਰਾਂਗੇ ਜਾਂ ਕੀ ਇਹਦਾ ਫਸਫੇਰਾ ਕਰ ਸਕਦੇ ਆ ਯਾਰ ਡੇਢ ਘੰਟਾ ਖਰਾਬ ਕਰ ਲਿਆ ਮੰਤਰੀ ਨਾਲ ਮੈਂ ਡੇਢ ਘੰਟਾ ਤੇ ਉਹਨੇ ਡੇਢ ਮਿੰਟ ਗੱਲ ਨਹੀਂ ਸੁਣੀ ਡੇਢ ਮਿੰਟ ਕਹਿੰਦਾ ਚੀਫ ਇੰਜੀਨੀਅਰ ਨੂੰ ਸਮਝਾ ਦਿਓ ਮੈਂ ਇਹ ਤਾਂ ਮੇਰੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕਦਾ ਚੀਫ ਇੰਜੀਨੀਅਰ ਮੈਂ ਦੇਉ ਜਵਾਬ ਕਹਿੰਦਾ ਤੁਸੀਂ ਸੋਲੂਸ਼ਨ ਦੱਸੋ ਮੈਂ ਸੋਲੂਸ਼ਨ ਤੁਸੀਂ ਹੀ ਦਸਣਾ ਮੇਰਾ ਸੋਲੂਸ਼ਨ ਹੈ ਪਾਣੀ ਰਿਲੀਜ਼ ਕਰੋ ਜਾਂ ਇਹ 7 ਲੱਖ ਕਿਊਸਿਕ ਪਾਣੀ ਦਸੋ ਧਰਤੀ ਲੈ ਗਈ ਜਾਂ ਅਸਮਾਨ ਲੈ ਗਿਆ ਹੈ ਕਿੱਥੇ ਸੋ देयर वाज नो ਆਨਸਰ ਕਹਿੰਦੇ ਸੀ ਸਟੱਡੀ ਕਰਾਉਣੇ ਮੈਂ ਸਟੱਡੀ ਬਾਅਦ ਚ ਕਰਾਇਓ ਅਜੇ ਤੱਕ ਸਟੱਡੀਆਂ ਨਹੀਂ ਹੋਈਆਂ ਤੁਹਾਡੀਆਂ ਲੋਕ ਡੁੱਬ ਜਾਣੇ ਆ ਲੋਕਾਂ ਦਾ ਪਟਾਕਾ ਪੈ ਜਾਣਾ ਫਿਰ ਤੁਸੀਂ ਕਹਿੰਦੇ ਹੋ ਸਟੱਡੀ ਕਰਾਉਨੇ ਆ ਮਿੰਟ ਤੱਕ 3 ਸਾਲ ਹੋ ਗਏ ਇਸ ਇਸ਼ੂ ਨੂੰ ਚੱਕਦੇ ਨੇ ਰਾਣਜੀਤ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਸੀਗਾ ਲਗਭਗ 10 ਲੱਖ ਦੇ ਕਰੀਬ ਕਰੇ ਸੀ ਬੋਰ ਦੇ ਪਿਆਰ ਕਰਕੇ ਰੱਖੇ ਆ ਰੇਜ਼ ਦੇ ਜਾਂ ਹੋਰ ਇੰਤਜ਼ਾਮ ਕੀਤੇ ਉਹ ਦਿੱਤੇ ਗਏ ਇੰਤਜ਼ਾਮ ਕਰ ਉਹ ਵੀਰ ਮੈਂ ਹੀ ਕਹਿੰਦਾ ਦਿਹਾੜੀ ਦਾ ਇੱਕ ਲੋਕੇਸ਼ਨ ਤੇ ਜੇ ਬ੍ਰੀਚ ਆ ਜਾਵੇ ਨਾ 5-6000 ਬੁਰਾ ਲੱਗ ਜਾਂਦਾ ਮੈਨੂੰ ਤੁਸੀਂ ਕਪੂਰਥਲੇ ਦੇ ਵਿੱਚ 5000 ਹੀ ਬੂਰਾ ਗਿਣਾ ਦਿਓ 2000 ਹੀ ਗਿਣਾ ਦਿਓ ਕ੍ਰੇਟਾਂ ਲੱਗਦੀਆਂ 25 ਕ੍ਰੇਟਾਂ 30 ਕ੍ਰੇਟਾਂ ਗਿਣਾ ਦਿਓ ਹੁਣ ਗਿਣਤੀ ਆਜ਼ ਵੀ ਸਪੀਕ 30 ਕ੍ਰੇਟਾਂ ਕਪੂਰਥਲੇ ਜਿੱਥੇ ਮਰਜੀ ਵੀਡੀਓ ਵੀਡੀਓ ਕਾਲ ਕੇ ਕਰਕੇ ਵੈਰੀਫਾਈ ਕਰਦੇ ਕੋਈ ਇੰਤਜ਼ਾਮ ਹੀ ਨਹੀਂ ਅਗੇ ਸਰਕਾਰ ਦੇ ਜਦੋਂ ਬੰਦ ਟੁੱਟ ਜਾਂਦੇ ਆ ਉਦੋਂ ਫਿਰ ਅਫਸਰ ਆ ਕੇ ਉੱਥੇ ਦੇਖਣ ਲੱਪੈਂਦੇ ਆ ਸੋ we need to be planned it is fully mismanaged ਤੁਹਾਡੇ ਵੱਲ ਕੇ ਦੇ ਕਿਲੇ ਪਿੰਡ ਕਿਲੇ ਕਿਲੇ ਪਿੰਡ ਹੈ ਜਿਹੜੇ ਪਾਣੀ ਕਰੀ ਗਾ ਅੱਜ 16 ਪਿੰਡ 16 ਪਿੰਡ 16 ਪਿੰਡਾਂ ਚ 5-5 ਫੁੱਟ ਪਾਣੀ ਚੱਲ ਰਿਹਾ ਲੋਕਾਂ ਦੀ ਮਾਲਕੀ ਜ਼ਮੀਨਾਂ ਦੇ ਵਿੱਚ ਕੱਲੇ ਤੁਹਾਡੇ ਹਲਕੇ ਚ ਆਸ-ਪਾਸ ਦੀ ਆਸ-ਪਾਸ ਦੀ ਗੱਲ ਆ ਕੱਲੇ ਮੇਰੇ ਹਲਕੇ ਚ ਨਹੀਂ ਮੇਰੇ ਤੋਂ ਪਰਲੇ ਬੰਨੇ ਮਾਝਾ ਪੈਂਦਾ ਤੂੰਦਾ ਪੈਂਦਾ ਉਧਰ ਹੁਸ਼ਿਆਰਪੁਰ ਮੈਨੂੰ ਤੇ ਇਹ ਨਹੀਂ ਸਮਝ ਆ ਰਿਹਾ ਕਿ ਜਿਹਨੇ ਲੋਕਾਂ ਨੇ ਐਮਐਲਏ ਬਣਾਏ ਉਹ ਚੁੱਪ ਕਰਕੇ ਕੋ ਬੈਠੇ ਆ ਕੋ ਬੋਲ ਹੀ ਨਹੀਂ ਰਿਹਾ ਇਹ ਆਪਣਾ ਦੀ ਸੁਣਵਾਈ ਨਹੀਂ ਹੈਗੀ ਟਡੂ ਕਟ ਐਜੈਂਟ ਲੈਕਟੇਡ ਪ੍ਰੈਜੈਂਟੇਟਿਵ ਸਾਡੀ ਜ਼ਿੰਮੇਵਾਰੀ ਆ ਕਿ ਜਿਹੜਾ ਇਲਾਕੇ ਦਾ ਇਸ਼ੂ ਹੋਵੇ ਕੋ ਪ੍ਰੋਬਲਮ ਦਾ ਸੋਲੂਸ਼ਨ ਹਮੇਸ਼ਾ ਥੱਲੇ ਆਉਂਦਾ ਲੋਕ ਹੀ ਸੋਲੂਸ਼ਨ ਦੱਸਦੇ ਆ ਤੇ ਉਹਦੇ ਤੋਂ ਤੁਸੀਂ ਰਾਈਟ ਸੋਲੂਸ਼ਨ ਕੱਢ ਕੇ ਸੁਜੈਸਟ ਕਰ ਸਕਦੇ ਹੋ ਸੋ ਮੈਂ ਤਾਂ ਐਮਐਲਏ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਇਸ਼ੂ ਨੂੰ ਚੱਕੋ ਆਪਦੇ ਆਪਦੇ ਇਲਾਕੇ ਦਾ ਜਿਹੜੀ ਪ੍ਰੋਬਲਮ ਹੈ ਅੱਜ ਵਿਚਾਰ ਹੋ ਜਾਦਾ ਅੱਜ ਤੋਂ 10 ਦਿਨ ਬਾਅਦ ਨਹੀਂ ਵਿਚਾਰ ਹੋਣਾ ਤੇ ਫਿਰ 10 ਦਿਨ ਬਾਅਦ ਸਰਕਾਰ ਵੀ ਨਾ ਇਹ ਕਵੇ ਕਿ ਬੀਬੀਐਮਬੀ ਨੇ ਪਾਣੀ ਛੱਡਤਾ ਸੀ بارشਾਂ ਬਹੁਤ ਹੋ ਗਈਆਂ ਆ 7 ਲੱਖ ਕਿਊਸਿਕ ਪਾਣੀ ਜਿਹੜਾ ਸਰਪਲਸ ਆ ਮੈਂ ਸਰਕਾਰ ਨੂੰ ਇਹ ਕਹਿੰਨਾ ਜਿੰਨੇ ਵੀ ਮਾਹਰ ਆ ਤੁਹਾਡੇ ਚੀਫ ਇੰਜੀਨੀਅਰ ਤੁਹਾਡੇ ਜਿਹੜੇ ਵੀ ਮਾਹਰ ਨੇ ਜਿਹੜਾ ਮਰਜ਼ੀ ਜਦੋਂ ਮਰਜ਼ੀ ਮੈਨੂੰ ਕਾਲ ਕਰ ਲਵੇ ਜਾਂ ਤੁਹਾਡੇ ਸਾਹਮਣੇ ਸੱਦ ਲਵੇ ਤੇ ਮੈਨੂੰ ਇਸ 7 ਲੱਖ ਕਿਊਸਿਕ ਦਾ ਹਿਸਾਬ ਦੇ ਦੇਵੇ ਕੀ ਇਹ 7 ਲੱਖ ਕਿਊਸਿਕ ਪਾਣੀ ਐਡੀਸ਼ਨਲ ਹੈਗਾ ਜਾਂ ਨਹੀਂ ਹੈਗਾ 7 ਲੱਖ ਕਿਊਸਿਕ ਜਿੰਨਾ ਅੱਜ ਪਾਣੀ ਚੱਲ ਰਿਹਾ ਉਹਦੇ ਤੋਂ 7 ਗੁਣਾ ਸਾਮਣੇ ਤੇ ਪਰਸਨਲ ਕਰਤਾ ਸੀ ਸੀਐਮ ਸਾਹਿਬ ਨਾਲ ਮੇਰੀ ਪਰਸਨਲ ਹੀ ਗੱਲ ਨਹੀਂ ਹੋਈ ਸੀਐਮ ਸਾਹਿਬ ਅੱਜ ਕਾਨਫਰੈਂਸ ਯਾਰ ਤੁਹਾਨੂੰ ਪਤਾ ਜ਼ਿੰਮੇਦਾਰਾਂ ਨੂੰ ਪਤਾ ਅਲਰਟ ਹੈਗਾ ਸਰਕਾਰ ਨੂੰ ਨਹੀਂ ਪਤਾ ਮੇਰਾ ਸਵਾਲ ਇਹ ਏਸ ਟੇਬਲ ਤੋਂ ਉੱਥੇ ਦੀ ਪਾਣੀ ਛੱਡੀਏ ਥੱਲੇ ਜਾਣਾ ਨਾ 1 ਲੱਖ ਕਿਊਸਿਕ ਪਾਣੀ ਆ ਰਿਹਾ ਤੇ ਫਨਾਨਾ ਬੰਦਾ ਕਵੇ ਕਿ ਮੇਰੇ ਕੋ ਤਾਂ ਜੀ 50 ਹਜ਼ਾਰ ਹੀ ਆਇਆ ਬਾਕੀ ਗਿਆ ਕਿਥੇ ਲੋਕਾਂ ਦੇ ਖੇਤਾਂ 'ਚ ਬੰ ਟੁੱਟ ਟੁੱਟ ਵਧੀ ਪਰੀ ਜਾਂਦੇ ਨੁਕਸਾਨ ਲੋਕਾਂ ਦਾ ਘਰ ਦਾ ਮਾਲੀ ਜਾਨੀ ਢੰਗਰਾਂ ਦਾ ਨੁਕਸਾਨ ਹੋ ਰਿਹਾ ਸਰਕਾਰ ਇਸ ਨਹੀਂ ਹੈਗੀ ਇਸ ਚੀਜ਼ ਦੇ ਸਾਡੇ ਵਾਲੀ ਦਾ ਕੋਈ ਰਾਣਾ 슈ਗਰ ਦਾ ਕੋਈ ਅਮਾਉਂਟ ਵੀ ਨਹੀਂ ਹੈ। ਗਵਾੜੇ ਵਾਲਾ ਮੇਰੇ ਨਾਲ ਤੁਸੀਂ ਗੱਲ ਕਰ ਲਿਓ। ਤੁਹਾਨੂੰ ਜਵਾਬ ਦੇ ਦਿਆਂ।